ਦਾ ਜਿਹੜਾ ਤੀਆਂ ਦਾ ਤਿਹਾੜੀ ਮਨਾਇਆ ਜਾ ਰਿਹਾ ਕੀ ਕਹਿਣਾ ਚਾਹਦੇ ਆ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਸਿਬੀਨ ਫਟੇਕ ਦੇ ਵਿੱਚ ਤੀਆਂ ਦਾ ਤਿਹਾੜੀ ਤੀਆਂ ਦਾ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਆ ਇਹਦਾ ਮੇਨ ਮੋਟਿਵ ਪਰਪਸ ਇਹੀ ਸੀਗਾ ਕਿ ਬੱਚਾ ਦੇ ਵਿੱਚ ਕੰਫੀਡੈਂਸ ਨੂੰ ਵਧਾਇਆ ਜਾਏ ਐਂਡ ਬੱਚਿਆਂ ਨੂੰ ਕੁੜੀਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਜਾਏ ਤੇ ਉਹਨਾਂ ਨੂੰ ਦੱਸਿਆ ਜਾਏ ਕਿ ਪੰਜਾਬੀ ਕਲਚਰ ਕੀ ਹੈ ਮੈਡਮ ਕਿੰਨੇ ਕੁ ਬੱਚਿਆਂ ਨੇ ਇੱਥੇ ਭਾਗ ਲਿਆ ਤੇ ਬੱਚਿਆਂ ਦਾ ਕੰਫੀਡੈਂਸ ਜਿਹੜਾ ਉਹ ਕਿੰਨਾ ਜ਼ਿਆਦਾ ਹਾਈ ਹੋਇਆ ਅਥੀ ਅੱਜ ਵੱਖ-ਵੱਖ ਗੁਜਾਸਪੁਰ ਦੇ ਸਕੂਲਾਂ ਤੋਂ ਬੱਚੇ ਆਏ ਸੀ ਗੁਰ ਹਰਕਿਸ਼ਰ ਇੰਟਰਨੈਸ਼ਨਲ ਸਕੂਲ ਤੋਂ ਕਾਫੀ ਸਟੂਡੈਂਟ ਆਏ ਹੋਏ ਆ ਯੂਰੋ ਕਿਡਸ ਤੋਂ ਕਾਫੀ ਬੱਚੇ ਆਏ ਹਨ ਹੋਰ ਵੀ ਸਕੂਲਾਂ ਤੋਂ ਕਾਫੀ ਬੱਚੇ ਆਨੇ ਇੱਥੇ ਆ ਕੇ ਪਾਰਟਿਸਪੇਟ ਕੀਤਾ ਐਨ ਬਾਕੀ ਸਕੂਲਾਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਹੀ ਆਪਣੇ ਬੱਚੇ ਆਪਣੀ ਸਕੂਲੀਆਂ ਗਰਲਸ ਨੂੰ ਕੁਝ ਇਹੋ ਜਿਹਾ ਕਲਚਰ ਫੈਸਟੀਵਲ ਵਿੱਚ ਜਿਹੜਾ ਵਾ ਜ਼ਰੂਰ ਪਾਰਟਿਸਪੇਟ ਕਰਵਾਉਣਾ ਚਾਹੀਦਾ ਆ ਐਂਡ ਇਹਦਾ ਜਿਹੜਾ ਫੰਕਸ਼ਨ ਹੀ ਆਰਗੇਨਾਈਜ਼ ਕੀਤਾ ਹੈ ਇੱਕ ਕੰਪੀਟੀਸ਼ਨ ਆ ਜਿਹਦੇ ਵਿੱਚ ਆਪਾਂ ਫਸ ਸੈਕਿੰਡ ਥਰਡ ਪ੍ਰਾਈਜ਼ ਪ੍ਰਾਈਜ਼ ਮਨੀ ਰੱਖੀ ਹੋਈ ਆ ਜਿਹਦੇ ਨਾਲ ਬੱਚੇ ਨੂੰ ਇੱਕ ਕਾਨਫਰੈਂਸ ਜਿਹਦੇ ਨਾਲ ਬੱਚੇ ਦਾ ਕਾਨਫਰੈਂਸ ਹੋਣਾ ਉਹ ਕਾਫੀ ਜ਼ਿਆਦਾ ਬੂਸਟ ਹੋਏਗਾ ਮੈਨੂੰ ਇਸ ਤਰ੍ਹਾਂ ਦੇ ਕੰਪੀਟ ਮੇਂ ਨਹੀਂ ਹੈ ਕਿ ਲੜਕੀਆਂ ਨੂੰ ਅਗਰ ਉਹਨਾਂ ਦੇ ਪੇਰੈਂਟਸ ਅੱਜ ਦੇ ਟਾਈਮ ਵਿੱਚ ਘਰੋਂ ਬਾਹਰ ਭੇਜ ਰਿਹਾ ਜਿੱਦਾਂ ਤੁਸੀਂ ਕਹਿਆ ਕਿ ਪੁਰਾਣੇ ਲੋਕਾਂ ਦੀ ਸੋਚ ਸੀਗੀ ਕਿ ਕੁੜੀਆਂ ਸਿਰਫ ਘਰ ਦੇ ਵਿੱਚ ਹੀ ਬੈਠਣ ਅੱਜਕੱਲ੍ਹ ਉਹਦਾ ਤਾਂ ਕੁਝ ਨਹੀਂ ਹੈ ਲੜਕੀਆਂ ਹਰ ਫੀਲਡ ਦੇ ਵਿੱਚ ਅੱਗੇ ਵਧ ਰਹੀਆਂ ਨੇ ਲੜਕੀਆਂ ਅੱਜ ਸਪੇਸ ਤੱਕ ਪਹੁੰਚ ਚੁੱਕੀਆਂ ਨੇ ਐਂਡ ਮੈਂ ਇਹੀ ਕਹਿਣਾ ਚਾਹਾਂਗੀ ਲੜਕੀਆਂ ਨੂੰ ਵੀ ਕਿ ਆਪਣੀ ਪੜ੍ਹਾਈ ਵੱਲ ਫੋਕਸ ਕਰੋ ਐਂਡ ਆਪਣੇ ਪੇਰੈਂਟਸ ਦਾ ਮਾਨ ਸਨਮਾਨ ਜਿਹੜਾ ਹੋਰ ਵਧਾਓ ਐਂਡ ਇਹੋ ਜਿਹੀ ਕਲਚਰ ਫੈਸਟੀਨਲ ਵੀ ਜੁੜੇ ਰਹੋ ਤਾਂ ਕਿ ਤੁਸੀਂ ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜੇ ਰਹਿ ਸਕੋ ਚਾਹੋਗੇ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ ਨੂੰ ਜਿਵੇਂ ਤੁਹਾਡੀ ਆਈਟੀ ਕੰਪਨੀ ਹੈਗੀ ਆਪਣੀ ਮੈਂ ਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਜ਼ਰੂਰ ਆਪਣੇ ਸਪੋਰਟ ਕਰੋ ਕਈ ਵਾਰੀ ਪੇਰੈਂਟਸ ਆਪਣੇ ਬੱਚਾ ਨੂੰ ਸਪੋਰਟ ਨਹੀਂ ਕਰਦੇ ਤੇ ਮੈਂ ਉਹੀ ਕਹਿਣਾ ਚਾਹਾਂਗੀ ਕਿ ਪੇਰੈਂਟਸ ਨੂੰ ਆਪਣੇ ਬੱਚਾ ਨੂੰ ਜ਼ਰੂਰ ਅੱਗੇ ਵਧਾਣਾ ਚਾਹੀਦਾ ਹੈ ਉਹ ਜਿਹੜਾ ਕਲਚਰ ਫੈਸਟੀਵ ਵਿੱਚ ਵੀ ਲੈ ਕੇ ਆਉਣਾ ਚਾਹੀਦਾ ਹੈ ਐਂਡ ਉਹਦੇ ਨਾਲ ਨਾਲ ਬੱਚਿਆਂ ਨੂੰ ਸਟੱਡੀ ਵੱਲ ਫੋਕਸ ਵੀ ਰੱਖਣਾ ਚਾਹੀਦਾ ਹੈ ਐਂਡ ਅਗਰ ਤੁਸੀਂ ਕੋਈ ਵੀ ਆਈਟੀ ਰਿਲੇਟਿਡ ਕੋਰਸ ਕਰਨਾ ਚਾਹੁੰਦੇ ਹੋ ਤੁਹਾਨੂੰ ਗੁਰਦਾਸਪੁਰ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਸੀਬੀ ਇਨਫੋਟੈਕ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਉਹਦਾ ਯੋ ਕਰਵਾ ਲਿਆ ਆਪਾਂ ਬੱਚਿਆਂ ਨੂੰ ਪੂਰੀ ਪ੍ਰੈਕਟੀਕਲ ਟ੍ਰੇਨਿੰਗ ਦਿੰਨੇ ਆ ਐਂ ਸਾਡੇ ਕੋਲ ਹਰ ਐਡਵਾਂਸ ਕੋਰਸ ਇੱਥੇ ਅਵੇਲੇਬਲ ਹੈ ਅਗਰ ਤੁਸੀਂ ਵੀ ਆਪਣੀ ਕੈਰੀਅਰ ਦੇ ਵਿੱਚ ਆਈਟੀ ਨਾਈਨ ਚੂਸ ਕਰਨਾ ਚਾਹੁੰਦੇ ਹੋ ਤੁਸੀਂ ਸਾਡੇ ਕੋਲ ਇੱਥੇ ਵਿਜ਼ਿਟ ਕਰ ਸਕਦੇ ਹੋ ਆਪਾਂ ਬੱਚਿਆਂ ਨੂੰ ਪ੍ਰੋਪਰ ਫ੍ਰੀ ਕਾਉਂਸਲਿੰਗ ਪ੍ਰੋਵਾਈਡ ਕਰਾਨੇ ਹਾਂ ਜਿਦੇ ਵਿੱਚ ਬੱਚਾ ਨੂੰ ਪੂਰਾ ਕਰੀਅਰ ਗਾਈਡੈਂਸ ਦਿੱਤਾ ਜਾਂਦਾ ਹੈ ਕਿ ਉਹ ਕਿਹੜਾ ਕੋਰਸ ਕਰਨਗੇ ਯੋ ਕਿਹੜਾ ਕਰੀਅਰ ਪਾਥ ਚੂਜ਼ ਕਰਨਗੇ ਤੇ ਉਹਨਾਂ ਦੇ ਅੱਗੇ ਜਾ ਕੇ ਉਹਦੇ ਲਈ ਕੀ ਬੈਨੀਫਿਟ ਹੋਣਗੇ ਐਂਡ ਉਹਦੇ ਨਾਲ ਨਾਲ ਅਪਾ ਜਿਦਾ ਤੁਸੀਂ ਦੇਖਿਆ ਕਿ ਅਪਾ ਬੱਚਿਆਂ ਨੂੰ ਇਹੋ ਜਿਹੇ ਫੈਸਤੇ ਵਿੱਚ ਆਦੇ ਆਫਿਸਰ ਵਿੱਚ ਇਹੋ ਜਿਹੇ ਕਲਚਰ ਫੈਸਟੀਵਲ ਹੁੰਦੇ ਰਹਿੰਦੇ ਆ ਤਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਵਾ ਇਹੋ ਜਿਹੇ ਚੀਜ਼ਾਂ ਦੇ ਨਾਲ ਵੀ ਜੁੜੇ ਰਹਿਣ ਸਸਿਕਲ ਜੀ ਮੈਂ ਕੁਲਜਿੰਦਰ ਕੌਰ ਪ੍ਰਿੰਸੀਪਲ ਸੈਂਟ ਸੋਲજર ਡੁਆਇਨ ਪਬਲਿਕ ਸਕੂਲ ਗੁਰਦਾਸਪੁਰ ਬਤਵਾਲਾ ਰੋਡ ਅੱਜ ਸੀਬੀਏ ਇਨਫੋਟੈਕ ਨੇ ਬਹੁਤ ਵਧੀਆ ਪ੍ਰਵਾਲਾ ਕੀਤਾ ਹੈ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦਾ ਕਿਉਂਕਿ ਜਿੱਥੇ ਅੱਜ ਇੰਸਟਾਗ੍ਰam ਬਲੌਗਸ ਯੂਟਿਊਬ ਦਾ ਦੌਰ ਚੱਲ ਰਿਹਾ ਹੈ ਉਥੇ ਸੀਬੀਏ ਇਨਫੋਟੈਕ ਨੇ ਮਿਸ ਗੁਰਦਾਸਪੁਰ ਮੇਲਾ ਤੀਆਂ ਦਾ ਜੋ ਕਿ ਮੇਲਾ ਤੀਆਂ ਦਾ ਤੇ ਤੀਆਂ ਵਜੋਂ ਵੀ ਜਾਣਿਆ ਜਾਂਦਾ ਹੈ ਉਸ ਨੂੰ ਇੱਕ ਬੜਾ ਸੋਨਾ ਤੇ ਨਵਾਂ ਉਪਰਾਲਾ ਦੇ ਕੇ ਆਪਣੇ ਕੰਪਿਊਟਰ ਸੈਂਟਰ ਤੇ ਸੈਲੀਬ੍ਰੇਟ ਕਰਨ ਦਾ ਜੋ ਬੱਚਿਆਂ ਨੂੰ ਨਵੀਂ ਸਿੱਖ ਦੇਣ ਦਾ ਉਪਰਾਲਾ ਕੀਤਾ ਉਹਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ ਇਸ ਤਰ੍ਹਾਂ ਦੇ ਉਪਰਾਲੇ ਜੋ ਸਾਡਾ ਅੱਜ ਦਾ ਯੁੱਗ ਚੱਲ ਰਿਹਾ ਹੈ ਇਹਦੇ 'ਚ ਹੋਣੇ ਚਾਹੀਦੇ ਨੇ ਕਿਉਂਕਿ ਸਾਡੀ ਨਵੀਂ ਜਨਰੇਸ਼ਨ ਇਨ ਇਨ੍ਹਾਂ ਚੀਜ਼ਾਂ ਨਾਲੋਂ ਟੁੱਟਦੀ ਜਾ ਰਹੀ ਹੈ ਔਰ ਇਨ੍ਹਾਂ ਚੀਜ਼ਾਂ ਨਾਲੋਂ ਟੁੱਟਣ ਦਾ ਕਾਰਨ ਇਹ ਹੈ ਕਿ ਅਸੀਂ ਇੱਕ ਵਿਜ਼ਿਟਿੰਗ ਸਪots ਬਣਾ ਰਹੇ ਹਾਂ ਇਨ੍ਹਾਂ ਚੀਜ਼ਾਂ ਨੂੰ ਆਪਣੇ ਬੱਚਿਆਂ ਨੂੰ ਇੰਟਰੋਡਿਊਸ ਕਰਵਾਉਣ ਲਈ ਕਿ ਐਸੀ ਤੁਹਾਨੂੰ ਉਸ ਜਗ੍ਹਾ ਲੈ ਕੇ ਜਾ ਰਹੇ ਹਾਂ ਬੱਚੇ ਉੱਥੇ ਤੁਹਾਨੂੰ ਪੰਜਾਬੀ ਵਿਸਾ ਦੇਖਣ ਨੂੰ ਮਿਲੇਗਾ ਔਸੀਬੀਆ ਇਨਫੋਟੈਕ ਤੁਹਾਡੇ ਆਪਣੀ ਪਹੁੰਚ ਦੇ ਗੁਰਦਾਸ ਦੇ ਗੁਰਦਾਸਪੁਰ ਦੇ ਵਿੱਚ ਇੱਕ ਈਵਨ ਇੱਕ ਤਾਂ ਉਹਨਾਂ ਨੇ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਜਿੱਦੇ ਵਿੱਚ ਬੱਚਿਆਂ ਦਾ ਜਿਹੜਾ ਕੌਨਫੀਡੈਂਸ ਲੈਵਲ ਹੈ ਉਹਨੂੰ ਬੂਸਟ ਅਪ ਕੀਤਾ ਜਾ ਰਿਹਾ ਹੈ ਈਵਨ ਮਿਸ ਗੁਰਦਾਸਪੁਰ ਚੂਜ਼ ਕੀਤੀ ਜਾ ਰਹੀ ਹੈ ਬਾਕ ਸੋਨਾ ਉਪਰਾਲਾ ਸੀਗਾ ਬਹੁਤ ਵਧੀਆ ਤਰੀਕੇ ਨਾਲ ਵੈਲ ਮੈਨੇਜਮੈਂਟ ਮੈਂ ਸੀਬੀਆ ਇਨਫੋਟੈਕ ਦੇ ਚੇਅਰਮੈਨ ਮੈਨੇਜਰ ਮੈਡਮ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਨੀ ਆ ਕਿ ਉਹਨਾਂ ਨੇ ਆਪਣੇ ਇੱਕ ਟੈਕਨੋਲੋਜੀ ਦੇ ਯੁੱਗ 'ਚ ਜਦੋਂ ਕਿ ਉਹਨਾਂ ਦਾ ਸਬੰਧ ਟੈਕਨੋਲੋਜੀ ਨਾਲ ਹੈ ਮਲਟੀਮੀਡੀਆ ਨਾਲ ਹੈ ਗਲੋਬਲਾਈਜੇਸ਼ਨ ਨਾਲ ਹੈ ਪਰ ਉਹ ਖਿੱਚ ਕੇ ਲੈ ਕੇ ਆ ਰਹੇ ਨੇ ਸਾਡੇ ਪੰਜਾਬੀ ਸੱਭਿਆਚਾਰ ਨੂੰ ਜਿਸ ਨੂੰ ਕਰਨ ਲਈ ਗੱਟਸ ਚਾਹੀਦੇ ਨੇ ਰੀਅਲੀ ਅਪਰੀਸ਼ੀਏਟ ਸਰ ਔਰ ਹਮੇਸ਼ਾ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ ਜਿੱਥੇ ਸਾਡੇ ਸਾਥ ਦੀ ਜਰੂਰਤ ਆ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਥੈਂਕ ਯੂ ਐਂਡ ਸਤਿ ਸ੍ਰੀ ਅਕਾਲ ਬੰਸਗੀ ਜੀ ਅੱਜ ਸੀਬੀ ਇਨਫੋਟੈਕ ਗੁਰਦਾਸਪੁਰ ਇੰਸਟੀਟਿਊਟ ਟਵਿੱਟ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਆ ਜੋ ਕਿ ਇਸ ਮਹੀਨੇ ਦੇ ਵਿੱਚ ਇੱਕ ਸਾਡਾ ਕਲਚਰਲ ਇਵੈਂਟ ਹੈ ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸੀਬੀ ਇਨਕੋਟੈਕ ਇੱਕ ਐਸਾ ਇੰਸਟੀਚਿਊਸ਼ਨ ਹੈ ਜੋ ਸਕਿੱਲ ਡਿਵੈਲਪਮੈਂਟ ਔਰ ਟੈਕਨੋਲੋਜੀ AI ਦੇ ਨਾਲ ਨਾਲ ਬੇਸਿਕ ਜੋ ਸਾਡਾ ਕਲਚਰ ਹੈ ਉਹਦੇ ਬਾਰੇ ਵੀ ਬੱਚਿਆਂ ਨੂੰ ਗਾਈਡ ਕਰ ਰਿਹਾ ਉਹਦੇ ਨਾਲ ਜੋੜ ਕੇ ਰੱਖ ਰਿਹਾ ਯੂਥ ਨੂੰ ਤਾਂ ਇਹ ਬੜੀ ਮਾਣ ਵਾਲੀ ਗੱਲ ਹੈ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਇਵੈਂਟ ਦਾ ਇਸ ਫੰਕਸ਼ਨ ਦਾ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੇ ਮੈਂ ਅੱਗੇ ਵੀ ਅਪਰੀਸ਼ੀਏਟ ਕਰਦੀ ਆ ਅੱਗੇ ਵੀ ਤੁਹਾਨੂੰ ਗਾਈਡ ਕਰਦੀ ਇੱਕ ਤਸੀ ਜ਼ਰੂਰ ਇਹ ਜਿਹੜੇ ਇਵੈਂਟਸ ਆ ਇਹ ਪ੍ਰੋਗਰਾਮਸ ਆ ਜਾਰੀ ਰੱਖੋ ਜਿੰਨਾਂ ਕਿਹੜੀ ਲੇਡੀ ਤੋਂ ਪ੍ਰਭਾਵਿਤ ਹੈ ਕਿ ਇਹਨਾਂ ਤੋਂ ਪ੍ਰਭਾਵਿਤ ਹੋਏ ਲੋਕ ਇਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ ਮੈਂ ਤਾਂ ਆਪਣੀ ਲਾਈਫ ਵਿੱਚ ਰੋਲ ਮਾਡਲ ਆਪਣੀ ਮਦਰ ਨੂੰ ਹੀ ਮੰਨਦੀ ਆ ਮੈਂ ਉਹਨਾਂ ਤੋਂ ਹੀ ਇਨਫਲੂਐਂਸ ਦਾ ਕਿ ਮੈਂ ਉਹਨਾਂ ਨੂੰ ਹੀ ਆਪਣਾ ਰੋਲ ਮਾਡਲ ਮੰਨਦੀ ਆ ਰੀਮਾ ਮਦੇਵ ਨਾਲ ਲਿਖੀ ਸੁਲੇਮਾਨੇ ਨਾਲ ਹੈ ਮੈਂ ਸਤਿਆਂ ਨੂੰ ਇਹ ਮੈਸੇਜ ਦਿੰਦੀ ਆ ਕਿ ਤੁਸੀਂ ਆਪਣੀ এডਿਕੇਸ਼ਨ ਨੂੰ ਆਪਣੀ ਪੜ੍ਹਾਈ ਨੂੰ ਬਿਲਕੁਲ ਆਪਣੇ ਬੜੇ ਫੋਕਸਡ ਰਹਿ ਕੇ ਕਰਨਾ ਹੈ ਔਰ ਅੱਗੇ ਫਿਊਚਰ ਦੇ ਬਾਰੇ ਆਪਣੇ ਜੋ ਵੀ ਡਿਸੀਜਨਸ ਆ ਆਪਣੇ ਪੇਰੈਂਟਸ ਦੇ ਨਾਲ ਡਿਸਕਸ ਕਰਕੇ ਲੈਣੇ ਆ ਤਾਂ ਮੈਂ ਆਪਣੇ ਬਿਲਕੁਲ ਆਪਣੇ ਪੇਰੈਂਟਸ ਦੀ ਤੁਸੀਂ ਗਾਈਡੈਂਸ ਦੇ ਅੰਦਰ ਹੀ ਰਹਿਣਾ ਹੈ ਔਰ ਕਦੀ ਵੀ ਬਾਹਰ ਦੀ ਕਿਸੇ ਵੀ ਐਸੀ ਐਕਟੀਵਿਟੀ ਤੋਂ ਇਨਫਲੂਐਂਸ ਨਹੀਂ ਹੋਣਾ ਜਿਹਦੇ ਨਾਲ ਤੁਹਾਡਾ ਜਿਹੜਾ ਸੋਸਾਇਟੀ ਦੇ ਵਿੱਚ ਉਹ ਡਾਊਨ ਜਾਏ ਤੁਹਾਡਾ ਜਿਹੜਾ ਰਿਕਾਰਡ ਹੈ ਸੋ ਪਲੀਜ਼ ਆਪਣੇ ਨੈਕਸਟ ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਤੁਸੀਂ ਫਰਦਰ ਜਿਹੜਾ ਆਪਣਾ ਜੋਬ ਹਾਂਸੀਲ ਕਰੋ এডਿਕੇਸ਼ਨ ਲੋ ਤੇ ਆਪਣੇ ਕਲਚਰ ਨਾਲ ਜੁੜੇ ਰਹੋ ਥੈਂਕ ਯੂ ਸੋ ਮਚ